ਮੇਰੀ ਨਾ ਇੱਥੇ ਮੈਨੂੰ ਨਾ ਮੇਰੀ ਗੁਆਂਢਣ ਨੇ ਬੁਲਾਇਆ, ਕਹਿੰਦੀ ਤੂੰ ਇੱਥੇ ਆ ਜਾ, ਇੱਥੇ ਪੈਸਾ ਬਹੁਤ ਆ ਬਾਹਰ। ਮੈਂ ਬਾਹਰ ਆ ਤੇ ਗਈ ਆ, ਨਾ ਇੱਥੇ ਰੋਟੀ ਮਿਲਦੀ, ਨਾ ਇੱਥੇ ਪਾਣੀ ਮਿਲਦਾ, ਇੱਥੇ ਮਾਰਦੇ ਕੁੱਟਦੇ ਬਹੁਤ ਆ। ਮੈਂ ਇੱਥੇ ਫਸ ਗਈ ਹਾਂ ਇਰਾਕ ਦੇ ਵਿੱਚ। ਪਲੀਜ਼ ਰਿਕੁਐਸਟ ਆ ਕਿ ਤੁਸੀਂ ਮੈਨੂੰ ਇੱਥੋਂ ਕਢਾਇਆ ਜਾਵੇ। ਕੰਪਨੀ ਹੈਗੀ ਆ, ਕੁਸ਼ਮਾ ਕੰਪਨੀ ਆ ਇਰਾਕ ਦੇ ਵਿੱਚ। ਮੈਨੂੰ ਚੰਗੀ ਤਰ੍ਹਾਂ ਫਸਾਇਆ। ਇੱਥੇ ਕੁੜੀਆਂ ਨੂੰ ਮਾਰਦੇ ਕੁੱਟਦੇ ਬਹੁਤ ਆ, ਰੋਟੀ ਪਾਣੀ ਨਹੀਂ ਇੱਥੇ ਦਿੰਦੇ, ਬਹੁਤ ਬੁਰਾ ਹਾਲ ਕਰਦੇ ਇੱਥੇ। ਫੋਨ ਵੀ ਖੋਹ ਲੈਂਦੇ ਕੁੜੀਆਂ ਦੇ। ਬਹੁਤ ਮੁਸ਼ਕਲ 'ਚ ਮੈਂ ਰਹਿਣ ਡਈ ਹਾਂ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ, ਮੈਨੂੰ ਇੱਥੋਂ ਕੱਢਿਆ ਜਾਵੇ। ਬਹੁਤ ਪਰੇਸ਼ਾਨ ਹੋਈ ਪਈ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ, ਮੇਰੇ ਬੱਚੇ ਪਿੱਛੇ ਰੁਲ ਜਾਣੇ ਆ। ਮੈਨੂੰ ਪਿਆਰ ਨਾਲ ਇੱਥੇ ਬੁਲਾਇਆ ਗਿਆ। ਹੱਥ ਜੋੜ ਕੇ ਬੇਨਤੀ ਕਿ ਮੈਨੂੰ ਇੱਥੋਂ ਕੱਢਿਆ ਜਾਵੇ, ਪਲੀਜ਼ ਰਿਕੁਐਸਟ ਆ। ਮੈਂ ਨਾ ਤਰਨਤਾਰਨ ਦੇ ਰਹਿਣ ਵਾਲੀ ਹਾਂ। ਇੱਥੇ ਨਾ ਮੈਨੂੰ ਕਿਸੇ ਨੇ ਧੱਕੇ ਨਾਲ ਫਸਾਇਆ ਹੈ। ਛੋਟੇ ਛੋਟੇ ਮੇਰੇ ਬੱਚੇ ਆ। ਇੱਥੇ ਹੋਰ ਵੀ ਪੰਜ ਛੇ ਕੁੜੀਆਂ ਫਸੀਆਂ ਪਈਆਂ ਵਾ। ਇਰਾਕ ਦੇ ਵਿੱਚ ਮੈਂ ਫਸੀ ਹਾਂ। ਕੁਸ਼ਮਾ ਕੰਪਨੀ ਆ। ਇੱਥੇ ਨਾ ਰੋਟੀ ਨਾ ਪਾਣੀ, ਕੁਛ ਨਹੀਂ ਦਿੰਦੇ। ਫੋਨ ਵੀ ਖੋਹਦੇ ਕੁੜੀਆਂ ਦਾ, ਮਾਰਦੇ ਕੁੱਟਦੇ ਬਹੁਤ ਆ, ਬਹੁਤ ਬੁਰਾ ਹਾਲ ਕਰਦੇ ਇੱਥੇ। ਅਤੇ ਮੈਂ ਫਸ ਗਈ ਹਾਂ। ਕਿਰਪਾ ਕਰਕੇ ਮੈਨੂੰ ਨਿਕਾਲਿਆ ਜਾਵੇ ਇੱਥੋਂ। ਬਹੁਤ ਪਰੇਸ਼ਾਨ ਆ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ ਪਿੱਛੇ, ਘਰ ਪਰਿਵਾਰ ਮੇਰਾ ਪਰੇਸ਼ਾਨ ਆ। ਮੈਨੂੰ ਫੋਨ ਦਿੰਦੇ ਨਹੀਂ ਆ, ਫੋਨ ਸਾਰੀਆਂ ਕੁੜੀਆਂ ਦਾ ਖੋਹ ਕੇ ਰੱਖਿਆ। ਬਹੁਤ ਪਰੇਸ਼ਾਨ ਕਰਦੇ ਇੱਥੇ।
ਜੀ ਗੁਰਲੀਨ ਕੌਰ, ਮੇਰੀ ਸਿਸਟਰ ਸੀ ਇੱਕ, ਜਲੰਧਰ ਵਿਆਹੇ ਸੀ ਅਤੇ ਉਹ ਅਸੀਂ ਤਰਨ ਤਾਰਨ ਦੇ ਮੇਰੇ ਪੇਕੇ ਆ, ਰਹਿਣ ਵਾਲੇ ਅਸੀਂ ਇੱਥੇ ਦੇ ਹੀ ਹਾਂ। ਉਹ ਇਸ ਕਰਕੇ ਉਹ ਗਈ ਸੀ ਵੀ ਕੰਮ ਕਾਰ, ਕਿਸੇ ਕੁੜੀ ਨੇ ਬਾਹਰ ਸੱਦ ਲਿਆ ਸੀ ਉਹਨਾਂ ਨੂੰ ਅਤੇ ਕਹਿੰਦੇ ਤੇਰੇ ਏਜੰਟ ਨੇ ਵੀ ਸੱਦ ਲਿਆ ਸੀ, ਤੂੰ ਆ ਜਾ, ਆ ਜਾ, ਚੱਲ ਕੋਈ ਨਾ ਆ ਜਾ, ਆ ਜਾ। ਉਹ ਚੱਲ ਗਏ ਨੇ ਉੱਥੇ ਬਾਹਰ ਅਤੇ ਹੁਣ ਉੱਥੇ ਬਾਹਰ ਫਸੇ ਹੋਏ ਨੇ। ਨਾ ਉੱਥੇ ਰੋਟੀ, ਨਾ ਪਾਣੀ ਅਤੇ ਨਾ ਕੋਈ ਲੈਣਾ ਨਾ ਕੋਈ ਦੇਣਾ। ਉੱਥੇ ਰੋ ਰੋ ਕੇ ਤਾਂ ਬੁਰਾ ਹਾਲ ਆ। ਅਤੇ ਉਹਨੂੰ ਕਹਿੰਦੇ ਵੀ ਕੋਈ ਮਾੜਾ ਚੰਗਾ ਕੰਮ ਕਰ, ਅਤੇ ਉਹਨੂੰ ਮਾੜੇ ਚੰਗੇ ਦੀ ਥਾਵਾਂ 'ਤੇ ਰੋਕ ਕੇ ਇੱਦਾਂ ਕਰਦੇ ਨੇ। ਉਹ ਰੋਂਦੀ ਆ, ਨਾ ਰੋਟੀ ਨਾ ਪਾਣੀ।
ਕੀ ਅਪੀਲ ਕਰਦੇ ਹੋ?
ਅਸੀਂ ਇਹ ਅਪੀਲ ਕਰਦੇ ਹਾਂ ਜੀ ਜਲਦ ਤੋਂ ਜਲਦ ਮੇਰੀ ਭੈਣ ਨੂੰ ਇੰਡੀਆ ਬੁਲਾਇਆ ਜਾਵੇ ਅਤੇ ਬਸ ਉਹਨੂੰ ਮੈਂ ਦੇਖਣਾ ਚਾਹੁੰਦੀ ਹਾਂ। ਮੇਰੀ ਭੈਣ ਬਹੁਤ ਪਰੇਸ਼ਾਨ ਆ ਵਿਚਾਰੀ, ਉੱਥੇ ਇਕੱਲੀ ਹੈਗੀ ਆ।
ਹਾਂਜੀ।
ਅਸੀਂ Punjab ਸਰਕਾਰ ਨੂੰ ਅਪੀਲ ਕਰਦੇ ਹਾਂ ਅਤੇ ਭੈਣ ਮੇਰੀ ਨੂੰ ਜਲਦੀ ਤੋਂ ਜਲਦੀ ਇੱਥੇ ਲਿਆਇਆ ਜਾਵੇ ਇੰਡੀਆ। ਅਤੇ ਅਸੀਂ ਬਹੁਤ ਗਰੀਬ ਹੈਗੇ ਹਾਂ, ਭੈਣ ਦੇ ਮੇਰੇ ਦੇ ਸਹੁਰੇ ਬਹੁਤ ਗਰੀਬ ਆ। ਤੁਸੀਂ ਮੇਰੀ ਭੈਣ ਨੂੰ ਵੱਧ ਤੋਂ ਜਲਦੀ ਤੋਂ ਜਲਦੀ ਇੱਥੇ ਲਿਆਇਆ ਜਾਵੇ, ਬਹੁਤ ਪਰੇਸ਼ਾਨ ਹੈਗੀ ਆ।